ਹੈਲੋ, ਹਾਂਜੀ, ਮੈਂ ਤੁਹਾਨੂੰ ਨਾ ਕੱਲ ਦਿਖਾਏ ਸੀਗੇ ਕੱਦੂ, ਜਿਹੜੇ ਜ਼ੁਕੀਨੀ ਕੱਦੂ ਹੁੰਦੇ ਨਾ, ਉਹ ਲੱਗੇ ਆ ਸਾਡੇ, ਤੇ ਹੁਣ ਉਹਨਾਂ ਦਾ ਸਾਈਜ਼ ਕੱਲ ਨਾਲੋਂ ਵੀ ਕਾਫੀ ਜ਼ਿਆਦਾ ਵੱਧ ਗਿਆ ਆ। ਤੇ ਇਹ ਤੋਂ ਪਹਿਲਾਂ ਕਿ ਉਹ ਪੱਕਣ, ਤੇ ਆਪਾਂ ਹੁਣ ਤੋੜਨ ਲੱਗੇ ਆ ਉਹਨੂੰ। ਬਸ ਪੱਕੇ ਟੱਪਾ ਲੈ ਲਈ ਆ। ਤੁਸੀਂ ਗੈਸ ਕਰੋ ਜੋਰਡਨ ਕਿੱਥੇ ਚੱਲਾ ਆ? ਓ ਹਾਂ, ਪਾਰਕ ਚੱਲਾ। ਜਿਹੜੀ ਬਾਈਕ ਕਾਫੀ ਚਿਰ ਹੋ ਗਿਆ ਸੀ ਲਈ ਨੂੰ, ਤੇ ਹੁਣ ਰੀਸੈਂਟਲੀ ਇਹਨੇ ਸਿੱਖ ਲਈ ਆ ਚਲਾਉਣੀ, ਤੇ ਹੁਣ ਪਰ ਇੰਨੀ ਜ਼ਿਆਦਾ ਫਾਸਟ ਚਲਾਉਂਦਾ ਤੇ ਸਾਨੂੰ ਡਰ ਹੈ ਵੀ ਜੇ ਡਿੱਗ ਗਿਆ ਇਹ, ਤੇ ਡਿੱਗਣ ਦੇ ਨਾਲ ਇਹਦੀਆਂ ਕੋਹਣੀਆਂ ਤੇ ਗੋਡੇ ਛਿੱਲ ਹੋ ਜਾਣੇ ਆ। ਤੇ ਅਸੀਂ ਉਹਦੇ ਲਈ ਲਿਆਂਦੇ ਆ ਸਪੈਸ਼ਲ ਆਹ ਐਲਬੋ ਪ੍ਰੋਟੈਕਟਰ ਤੇ ਨੀ ਪ੍ਰੋਟੈਕਟਰ, ਉਹ ਲੱਗੇ ਆ, ਤੇ ਹੈਲਮਟ ਵੀ ਲਾਇਆ ਜੋਰਡਨ ਨੇ। ਤੇ ਫਿਰ ਇਹਦੇ ਵਿੱਚ ਸੂ ਇਹ ਕਹਿੰਦਾ ਮੇਰੇ ਵਿੱਚ ਸੁਪਰ ਪਾਵਰਸ ਆ ਜਾਣੀਆਂ ਆ ਜਦੋਂ ਵੀ ਲਾ ਲੈਂਦਾ ਆ। ਚਲੋ ਆਪਾਂ ਬੈਕਯਾਰਡ 'ਚ ਚਲੀਏ, ਸਬਜ਼ੀ ਤੋੜੀਏ। ਓਕੇ ਚਲੋ। ਅੰਦਰ ਵੀ ਚੜਾਈ ਫਿਰਦਾ ਰਹਿੰਦਾ ਇਹ ਸਾਈਕਲ ਹੀ। ਲਓ ਵੀ ਆਪਣੇ ਆਹ ਕੱਦੂ ਆ, ਚੱਪਣ ਕੱਦੂ, ਕਿੰਨੇ ਸੋਹਣੇ, ਕੱਲ ਨਾਲ ਵੀ ਕਾਫੀ ਵੱਧ ਗਏ ਆ। ਤੇ ਇੱਧਰੋਂ ਆਪਾਂ ਸਟਾਰਟਿੰਗ ਇੱਧਰੋਂ ਕਰਦੇ ਆ। ਕਹਿੰਦੇ ਓਕੇ, ਸਾਡੀ ਗਾਰਡਨ ਦਾ ਪਹਿਲਾ ਕੱਦੂ। ਤੇ ਇੱਧਰ ਜ਼ੁਕੀਨੀ ਆ, ਆਪਾਂ ਇਹ ਵੀ ਤੋੜ ਲੈਣੀ ਆ, ਇਹ ਵੀ ਕਾਫੀ ਵੱਡੀ ਹੋ ਚੱਲੀ ਆ। ਤੇ ਉਹਦੇ ਨਾਲ ਨਾਲ ਇਹਦੇ ਦੋ ਹੋਰ ਆ ਰੈਡੀ ਹੋ ਰਹੀਆਂ, ਦੋ ਤੋਂ ਇਲਾਵਾ ਇੱਕ ਆ ਛੋਟੀ ਛੋਟੀਆਂ ਕਿੰਨੀਆਂ ਹੋ ਰਹੀਆਂ ਹੈਂ, ਛੋਟੇ ਛੋਟੇ ਕੰਡੇ ਆ। ਚਲੋ ਜੀ, ਤੇ ਇੱਕ ਉਹ ਪਰਾਂ ਆ ਕੱਦੂ, ਉਹ ਹਲੇ ਇੰਨਾ ਵੱਡਾ ਨਹੀਂ ਹੋਇਆ ਹੈਗਾ। ਤੇ ਆਪਣੀ ਆ ਵੀ ਜ਼ੁਕੀਨੀ ਹਲੇ ਵੱਡੀ ਹੋ ਰਹੀ ਆ, ਜਿਹੜੀ ਪਿਛਲੀ ਆ ਤੇ ਆਹ ਇਹ ਦੋਨੇ ਇਕੱਠੀਆਂ ਤਿਆਰ ਹੋਣੀਆਂ ਆ। ਤੇ ਇੱਧਰ ਨਾ ਡਿਜ਼ਾਈਨ ਬੜਾ ਸੋਹਣਾ ਹੈ। ਚਲੋ ਆਹ ਆਪਾਂ ਛੋਟੀ ਜਿਹੜੀ ਹੈ ਜ਼ੁਕੀਨ ਕੱਦੂ, ਜ਼ੁਕੀਨੀ ਕੱਦੂ, ਇਹ ਰਹਿਣ ਦੇਣਾ ਆ। ਤੇ ਜਿਹੜੀ ਇੱਕ ਉਧਰ ਆ, ਇੱਕ, ਦੋ ਤੇ ਇੱਕ ਉਹ, ਤਿੰਨ ਹੁਣ ਨੈਕਸਟ ਟਾਈਮ ਦੇ ਲਈ ਰੈਡੀ ਹੋਣੀਆਂ ਆ। ਇਹ ਵੀ ਇੱਕ ਦੋ ਦਿਨ ਦੇ ਲਈ ਰੈਡੀ ਹੋ ਜਾਣੀਆਂ ਆ। ਤੇ ਆ ਸਾਡੇ ਟਮਾਟਰ ਵੀ ਕਿੰਨੇ ਸੋਹਣੇ ਸੋਹਣੇ ਹੋ ਗਏ ਆ। ਕੱਲ ਦੇਖੇ ਸੀ ਹਲੇ ਛੋਟੇ ਸੀ, ਹੁਣ ਦੇਖੋ ਕਿੰਨਾ ਵੱਡਾ ਹੋ ਗਿਆ ਇਹ ਵੀ।
ਤੇ ਇੱਧਰ ਆਪਣੀਆਂ ਇੱਧਰ ਸਬਜ਼ੀਆਂ ਤੇ ਬਾਥ ਜੋਰਡਨ ਤੇ ਆਪਣਾ ਬਾਥੂ ਬਹੁਤ ਸੋਹਣਾ ਹੋਇਆ ਹੈ। ਆਪਾਂ ਨੈਕਸਟ ਟਾਈਮ ਇਹ ਤੋੜੂੰਗੇ। ਚਲੋ ਪਾਰਕ ਚਲੀਏ। ਐਕਸ਼ਨਾਂ ਤਾਂ ਪੂਰੀਆਂ ਮਾਰਦਾ। ਇੱਧਰ ਦੀ ਨਹੀਂ, ਉੱਧਰ ਦੀ ਜਾਣਾ, ਦੀਦੀ ਨੂੰ ਵੀ ਲੈ ਕੇ ਜਾਣਾ ਹੈ। Wow, nice. ਵੀ ਹੁਣ ਤੁਸੀਂ ਦੇਖਿਓ ਜੋਰਡਨ ਕਿੱਦਾਂ ਚਲਾਉਂਦਾ। ਸਾਨੂੰ ਦੌੜਨਾ ਪੈਂਦਾ ਆ ਬਾਰ-ਬਾਰ ਕਿਉਂਕਿ ਬਹੁਤ ਫਾਸਟ ਚਲਾਉਂਦਾ ਸਾਈਕਲ। ਮੌਸਮ ਬਹੁਤ ਵਧੀਆ ਆ, ਹਲੇ ਇੰਨੀ ਗਰਮੀ ਪੈਣੀ ਸ਼ੁਰੂ ਨਹੀਂ ਹੋਈ ਨਾ। ਜੋਰਡਨ, ਚਲੋ ਚਲੋ ਬੱਚਾ, ਫਾਸਟ ਚਲੋ, ਸੁਪਰ ਪਾਵਰ ਦਿਖਾ ਦਿਓ ਆਪਣੀਆਂ। ਮੈਂ ਨਾ ਕੱਲ ਵੀ ਪਾਰਕ ਗਈ ਸੀਗੀ ਤਾਂ ਜੋਰਡਨ ਅੱਜ ਸੁੱਤਾ ਉੱਠਦਾ ਕਹਿੰਦਾ, ਮੰਮਾ ਪਾਰਕ ਚਲੀਏ। ਮੈਂ ਕਿਹਾ ਨਹੀਂ, ਮੈਂ ਤੈਨੂੰ ਸ਼ਾਮ ਨੂੰ ਲੈ ਕੇ ਜਾਊਂਗੀ। ਤੇ ਇਹਨੂੰ ਚੇਤਾ ਨਹੀਂ ਭੁੱਲਿਆ ਤੇ ਮੈਂ ਕਿਹਾ ਹੁਣ ਲੈ ਕੇ ਜਾਣਾ ਹੀ ਪੈਣਾ ਆ। ਪਰ ਚਲੋ ਇਸੇ ਬਹਾਨੇ ਮੇਰੀ ਵੀ ਸੈਰ ਹੋ ਜਾਣੀ, ਅੰਕਿਤਾ ਦੀ ਵੀ। ਤੇ ਪਾਰਕ ਉੱਧਰ ਨੇੜੇ ਹੀ, ਇੰਨੀ ਦੂਰ ਨਹੀਂ ਗੀ। ਹੌਲੀ ਹੌਲੀ ਬੱਚੇ, ਇੰਨਾ ਜ਼ਿਆਦਾ ਫਾਸਟ ਨਹੀਂ ਜਾਣਾ ਹੈਗਾ, ਓਕੇ? ਮੰਮਾ ਦੇ ਨਾਲ ਰਹਿਣਾ ਆ। ਬਾਈਕ ਤੇ ਆ ਨਾ ਤੁਸੀਂ, ਤੇ ਮੇਨ ਰੋਡ ਚੱਲਦੀ ਆ ਤੇ ਇਹ ਫਿਰ ਫਾਸਟ ਬਹੁਤ ਚੱਲਦਾ ਹੈ। ਪਾਰਕ 'ਚ ਇੱਕ ਗੇੜਾ ਲਗਵਾਉਂਗੀ ਤਾਂ ਕਿ ਉੱਥੇ ਜਿੰਨਾ ਮਰਜ਼ੀ ਫਾਸਟ ਚਲਾ ਲਵੇ। ਇੱਧਰ ਮੇਰਾ ਅੰਕੂ ਬੱਚਾ। ਅਸੀਂ ਫਿਰ ਜ਼ਿਆਦਾਤਰ ਤਿੰਨੇ ਇਕੱਠੇ ਹੀ ਜਾਂਦੇ ਹੁੰਦੇ ਵਾਕ ਤੇ। ਚਲੋ ਚਲੋ ਚਲੋ। ਦੇਖੋ ਨਾ, ਮੌਸਮ ਬਹੁਤ ਵਧੀਆ ਹੈ। ਸਵੇਰ ਸ਼ਾਮ ਦਾ ਵੈਦਰ ਤਾਂ ਹਮੇਸ਼ਾ ਹੀ ਵਧੀਆ ਲੱਗਦਾ ਹੈ ਇੱਥੇ। ਹੁਣ ਅਸੀਂ ਇੱਥੇ ਖੜੇ ਆ ਤੇ ਅਸੀਂ ਕਰਨਾ ਰੋਡ ਕ੍ਰੋਸ। ਹੁਣ ਵੀ ਅਸੀਂ ਪਹੁੰਚ ਗਏ ਆ ਪਾਰਕ। ਇਹ ਪਾਰਕ ਕਾਫੀ ਬਿਜ਼ੀ ਆ। ਕੱਲ ਵੀ ਅਸੀਂ ਆਏ ਸੀ, ਬਹੁਤ ਜ਼ਿਆਦਾ ਬੱਚੇ ਆ ਇੱਥੇ। ਪਰ ਵਧੀਆ ਪਾਰਕ ਵੀ ਕਾਫੀ ਸੋਹਣੀ ਆ, ਵੱਡੀ ਆ ਤੇ ਐਕਟੀਵਿਟੀਜ਼ ਕਾਫੀ ਵਧੀਆ ਆ। ਕੱਲ ਤਾਂ ਇੱਥੇ ਫੁੱਟਬਾਲ ਦੀ ਗੇਮ ਲੱਗੀ ਸੀਗੀ ਤਾਂ ਬੱਚਿਆਂ ਨੇ ਕਾਫੀ ਪਲੇ ਕੀਤਾ। ਦੇਖ, ਜੋਰਡਨ ਤਾਂ ਸਮਾਂ ਕੇ ਸੌਕਰ ਲਾਈਕ ਕਰਦਾ ਆ ਤੇ ਕੱਲ ਇੱਥੇ ਸੌਕਰ ਦੀ ਗੇਮ ਲੱਗੀ ਸੀ ਤਾਂ ਜੋਰਡਨ ਨੇ ਕਾਫੀ ਇੰਜੋਏ ਕੀਤੀ। ਓ ਗੁੱਡ ਜੌਬ।
ਓਕੇ, ਪਿੱਛੇ ਨੂੰ ਨਹੀਂ ਦੇਖਣਾ ਜਦੋਂ ਵੀ ਤੁਸੀਂ ਪਲੇ ਕਰਦੇ। Okay, keep looking forward. Bigger slide ਤੇ ਜਾਣਾ। ਓਕੇ, ਯੇ। ਓਏ ਅੰਕੂ ਦੇ ਵਾਲ ਕਿੱਦਾਂ ਖੜੇ ਹੋਏ ਆ ਓਏ। ਇੱਕ ਇਧਰਲਾ ਸਾਈਡ ਥੋੜੀ ਔਖੀ ਹੈ ਬੱਚੇ, ਦੂਜੀ ਈਜ਼ੀ ਆ। ਉਧਰਲੀ ਸਾਈਡ ਤੇ ਜਾ ਜਾਓ। ਇਹ ਬਿਗ ਸਲਾਈਡ ਜ਼ਿਆਦਾ ਫਨ ਆ। ਯਾ ਓਏ
Hey, you need to sit down, bud. You got other people next to you.
ਵੀ
ਵਿਹਲੀਆਂ ਹੀ ਕੰਮ ਕਰਦੀਆਂ ਆ, ਕੋਈ ਕਹਿ ਨਹੀਂ ਆਇਆ।
ਅਸੀਂ ਵੀ ਪਾਰਕ ਆਏ ਸੀਗੇ ਤੇ ਪਾਰਕ ਆ ਕੇ ਪਾਰਕ ਆ ਕੇ ਸਾਨੂੰ ਆਪਣੇ ਸਬਸਕ੍ਰਾਈਬਰ ਮਿਲ ਗਏ ਆ ਤੇ ਇੱਧਰ ਸਾਨੂੰ ਦੀਦੀ ਮਿਲੇ ਆ ਤੇ ਬਹੁਤ ਚੰਗੇ ਆ। ਕਿੰਨਾ ਚਿਰ ਅਸੀਂ ਗੱਲਾਂ ਬਾਤਾਂ ਕੀਤੀਆਂ। ਪਹਿਲਾਂ ਮੈਨੂੰ ਆਲੇ ਦੁਆਲੇ ਮੇਰੇ ਘੁੰਮਦੇ ਰਹੇ, ਦੇਖਦੇ ਸੀਗੇ, ਮੈਂ ਕਿਹਾ ਹੋਰ ਨਾ ਨਾ ਕਿਸੇ ਹੋਰ ਦਾ ਭੁਲੇਖਾ ਹੋਵੇ। ਤੇ ਫਿਰ ਫਾਈਨਲੀ ਇਹਨੇ ਮੈਨੂੰ ਬੁਲਾ ਹੀ ਲਿਆ ਤੇ ਕਹਿੰਦੇ ਮੈਂ ਤੁਹਾਡੀਆਂ ਵੀਡੀਓਜ਼ ਬਹੁਤ ਦੇਖਦੇ।
ਬਹੁਤ like.
Thank you, ਬਹੁਤ ਵਧੀਆ ਲੱਗਾ ਮਿਲ ਕੇ ਤੁਹਾਨੂੰ। ਜੋਰਡਨ, ਤੂੰ ਵੱਡੇ ਬੱਚਿਆਂ ਦੇ ਨਾਲ ਪੰਗੇ ਲੈਣਾ ਓਏ। ਕਹਿੰਦਾ ਮੈਂ ਘਰ ਨੂੰ ਨਹੀਂ ਜਾਣਾ। ਮੈਨੂੰ ਹੁਣ ਘਰ ਨੂੰ ਜਾਣ ਲਈ ਮਨਾਉਂਦੀ ਆ। Wait for wait for turn.
Sorry.
ਚਲੋ ਚਲੋ। ਹਾਂ
Minus two seconds.
ਦੇਖ, ਇਸੇ ਗੱਲੋਂ ਮੈਨੂੰ ਡਰ ਲੱਗਦਾ। ਚਲੋ, ਕੀਪ ਗੋਇੰਗ ਪੁੱਤ, ਕੀਪ ਗੋਇੰਗ। ਚਲੋ ਜੀ, ਆ ਜਾਓ ਫੇਰ ਚਲੀਏ। ਇੱਧਰ ਆਪਾਂ ਜੋਰਡਨ ਦਾ ਸਾਈਕਲ ਰੱਖਿਆ ਸੀ ਤੇ ਹੈਲਮਟ ਮੈਂ ਕਿਹਾ ਪਾ ਲਾ, ਹੁਣ ਚੱਲਦੇ ਆਂ। ਹੁਣ ਵੀ ਆਪਾਂ ਪਾਰਕ ਤੋਂ ਹੋ ਡਨ ਹੋ ਕੇ ਅਸੀਂ ਘਰ ਵੱਲ ਦੀ ਵਾਪਸੀ ਕਰ ਲਈ ਆ। ਪਰ ਵੀ ਜੋਰਡਨ ਕਹਿੰਦਾ ਮੈਂ ਨਹੀਂ ਜਾਣਾ ਘਰ ਨੂੰ, ਇਹਨੂੰ ਘਰ ਲਿਜਾਣਾ ਬਹੁਤ ਮੁਸ਼ਕਲ ਆ। ਮਸੀਂ ਤੁਰਿਆ, ਮੈਂ ਕਿਹਾ ਕੱਲ ਨੂੰ ਫੇਰ ਆਉਂਗੇ, ਫੇਰ ਤੁਰਿਆ ਆ ਇੱਥੋਂ। ਜੋਰਡਨ ਪੁਸ਼ ਕੀਤਾ। ਓਕੇ ਓਕੇ, ਹੁਣ ਲਾਈਨ ਅਪ ਹੋ ਜਿਓ ਤੇ ਆਪਾਂ ਜਾਣਾ ਆ ਦੂਸਰੀ ਸਾਈਡ ਤੇ। ਮੋਟਰਸਾਈਕਲ, ਵਾਓ! ਵੀ ਜੋਰਡਨ ਨੂੰ ਮੋਟਰਸਾਈਕਲ ਬਹੁਤ ਦੱਸਦੇ ਅੱਜ ਕੱਲ।
ਚਲੋ ਜੀ, ਦੇਖ ਲਓ, ਆਪਾਂ ਜਾਰਡਨ ਹੁਣ ਟ੍ਰੇਨਡ ਹੋ ਗਿਆ ਆ ਤੇ ਹੁਣ ਇਹਨੇ ਰੋਡ ਕ੍ਰਾਸ ਕਰ ਰਿਹਾ ਕਰਨਾ। ਇੱਧਰ ਜਾਣਾ ਬੱਚੇ, ਉੱਧਰਲੀ ਸਾਈਡ ਤੇ, ਰੌਂਗ ਸਾਈਡ ਵੱਲ ਜਾਈ ਜਾਂਦਾ ਲੱਡੂ। ਅੰਕਿਤਾ, ਵੇਟ ਕਰ ਲਓ। ਚਲੋ ਚਲੋ ਜੀ। ਬਾਊ ਜੀ ਕਹਿੰਦੇ ਮੈਂ ਥੱਕ ਗਿਆ ਸਾਈਕਲ ਚਲਾ ਕੇ, ਤਾਂ ਮੰਮਾ ਫੜ ਲਾ ਤੂੰ। ਆ ਸਾਈਕਲ ਮੇਰੇ ਹੱਥ 'ਚ ਫੜਾਤਾ ਆ ਤੇ ਆਪ ਦੀਦੀ ਦੇ ਨਾਲ ਤੁਰਿਆ ਆ। ਹਾਂਜੀ, ਚਲੋ ਹੈਲਮਟ ਵੀ ਪਾਏ ਰੱਖੋ। ਗਰਮੀ ਦੇ ਨਾਲ ਇਹਦਾ ਸਿਰ ਭਿੱਜ ਗਿਆ ਸਾਰਾ, ਤਾਂ ਹੀ ਕਹਿੰਦਾ ਸੀ ਆ ਸਾਰਾ ਸਮਾਨ ਮੇਰੇ ਕੋਲ ਫੜਾਤਾ ਹੈ। ਚਲੋ ਜੀ, ਇਸ ਦੇ ਨਾਲ ਹੀ ਮੈਂ ਅੱਜ ਦੀ ਆਪਣੀ ਇਹ ਵੀਡੀਓ ਐਂਡ ਕਰਦੀ ਹਾਂ। ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। ਮੇਰੇ ਨਾਲ ਬਣੇ ਰਹੋ ਇਸੇ ਤਰ੍ਹਾਂ ਹੀ ਤੇ ਮੇਰੇ ਵੀਡੀਓਜ਼ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤੇ ਅੱਜ ਦੇ ਲਈ ਇੰਨਾ ਹੀ, ਬਾਏ ਬਾਏ।